ਦੇਖੋ, ਪਹਿਲਾਂ ਦੀ ਤਰ੍ਹਾਂ ਮੇਲਾ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਹੈ ਜਿਹੜਾ, ਉਹ 19 ਤਰੀਕ ਨੂੰ ਸੁਖਮਨੀ ਸਾਹਿਬ ਦੇ ਪਾਠ ਨਾਲ ਟਿੱਲਾ ਸਾਹਿਬ ਤੋਂ ਉਹਦੀ ਰਸਮੀ ਸ਼ੁਰੂਆਤ ਹੁੰਦੀ ਹੈ ਤੇ 23 ਤਰੀਕ ਨੂੰ ਆਗਮਨ ਪੁਰਬ ਦਾ ਅਖੀਰਲਾ ਦਿਨ ਹੁੰਦਾ ਹੈ। ਉਸ ਦਿਨ ਸਵੇਰ 8 ਵਜੇ ਅਰਦਾਸ ਉਪਰੰਤ, ਭੋਗ ਪੈਣ ਤੋਂ ਉਪਰੰਤ ਨਗਰ ਕੀਰਤਨ ਗੁਰਦੁਆਰਾ ਗੋਦੜੀ ਸਾਹਿਬ ਨੂੰ ਰਵਾਨਾ ਹੁੰਦਾ ਤੇ ਉੱਥੇ ਸਮੇਂ ਸਿਰ ਪਹੁੰਚ ਕੇ ਉੱਥੇ ਧਾਰਮਿਕ ਦੀਵਾਨ ਪਹਿਲਾਂ ਹੀ ਸਜਿਆ ਹੁੰਦਾ ਤੇ ਉੱਥੇ ਅਸੀਂ ਜਿਹੜੇ ਅਵਾਰਡ ਹੈ, ਉਹ ਦੋ ਅਵਾਰਡ ਦੇਣੇ ਆ। ਇੱਕ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਹੈ, ਜਿਹਦੀ ਰਕਮ 1 ਲੱਖ ਰੁਪਈਏ ਹੈ, ਤੇ ਇੱਕ ਕਿਉਂਕਿ ਸੇਖੋਂ ਸਾਹਿਬ ਜਿਹੜੇ ਸਾਡੇ ਫਾਊਂਡਰ, ਜਿਹੜੇ ਚੇਅਰਮੈਨ ਸੀ, ਪ੍ਰਧਾਨ ਸੀ, ਜਿਨ੍ਹਾਂ ਦੀ ਸਮਝੋ ਇਹ ਸਾਰਾ ਕੁਝ ਉਹਨਾਂ ਦੀ ਦੇਣ ਹੈ, ਜੋ ਕੁਝ ਉਹਨਾਂ ਨੇ ਆਪਦੀ 54 ਸਾਲ ਬੜੀ ਲੰਮੀ ਸੇਵਾ ਕੀਤੀ। 69 ਚ ਉਹਨਾਂ ਨੇ ਇਹ ਸੇਵਾ ਸੰਭਾਲ ਜਿਹੜੀ ਬਾਬਾ ਫਰੀਦ ਜੀ ਦੀ ਟਿੱਲਾ ਸਾਹਿਬ, ਜਿਹਨੂੰ ਅੱਜ ਕੱਲ੍ਹ ਆਪਾਂ ਕਹਿੰਦੇ ਆ, ਉੱਥੋਂ ਸੇਵਾ ਸੰਭਾਲ ਸ਼ੁਰੂ ਕੀਤੀ ਸੀ ਤੇ 54 ਸਾਲ ਉਹਨਾਂ ਦਾ 2023 ਚ 10 ਦਸੰਬਰ 18 ਨੂੰ ਉਹਨਾਂ ਦੀ ਡੈਥ ਹੋਈ ਹੈ। ਉਹ 54 ਸਾਲ ਲਗਾਤਾਰ ਉਹਨਾਂ ਨੇ ਸੇਵਾ ਕੀਤੀ ਹੈ। ਉਹਦੇ ਚੋਂ ਕਿੰਨੀਆਂ ਇਹ ਇੰਸਟੀਟਿਊਸ਼ਨਸ ਬਣੀਆਂ, ਸਕੂਲ ਬਣਿਆ, ਲਾਅ ਕਾਲਜ ਬਣਿਆ, ਗੁਰਦੁਆਰਾ ਗੋਦੜੀ ਸਾਹਿਬ ਦਾ ਨਿਰਮਾਣ ਹੋਇਆ। ਉਹਨਾਂ ਦੇ ਨਾਂ ਤੇ ਇੱਕ ਯਾਦਗਾਰੀ ਅਵਾਰਡ ਸ਼ੁਰੂ ਕੀਤਾ ਤੇ ਐਤਕੀ ਉਹਨਾਂ ਦੇ ਦੇਹਾਂਤ ਤੋਂ ਬਾਅਦ ਇਹ ਦੂਜਾ ਜਿਹੜਾ ਆਗਮਨ ਪੁਰਬ ਅਸੀਂ ਮਨਾ ਰਹੇ ਹਾਂ। ਤੇ ਉਹਦੇ ਵਾਸਤੇ ਉਹ ਜਿਹੜਾ ਦੇ ਰਹੇ ਹਾਂ ਅਸੀਂ ਅਵਾਰਡ, ਉਹਦਾ ਨਾਂ ਹੈਗਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ। ਤੇ ਉਹ 50,000 ਦੀ ਰਕਮ ਆ ਉਹਦੇ 'ਚ, ਤੇ ਉਹ ਸਾਹਿਤ, ਕਲਾ ਜਾਂ ਕਿਸੇ ਹੋਰ ਖੇਤਰ 'ਚ ਉਹ ਅਸੀਂ ਦੇਣਾ ਹੁੰਦਾ। ਤੇ ਇਹਦੀ ਜੁਰਿਡਿਕਸ਼ਨ ਜਿਹੜੀ ਹੈ, ਪੰਜਾਬ 'ਚੋਂ ਕੋਈ ਵੀ ਬੰਦਾ, ਕੋਈ ਵੀ ਸੰਸਥਾ ਇਹਨਾਂ ਵਾਸਤੇ ਆਪਦੀ ਅਰਜ਼ੀ ਦੇ ਸਕਦਾ ਹੈ। ਤੇ ਲਾਸਟ ਤਰੀਕ ਅਰਜ਼ੀਆਂ ਦੇਣ ਦੀ ਜਿਹੜੀ ਹੈ ਨਾ, ਉਹ 10 ਸਤੰਬਰ ਅਸੀਂ ਰੱਖੀ ਹੈ। 10 ਸਤੰਬਰ ਤੱਕ ਬਾਬਾ ਫਰੀਦ ਪਬਲਿਕ ਸਕੂਲ, ਜਿੱਥੇ ਚੇਅਰਮੈਨ ਸਾਹਿਬ ਦਾ ਦਫ਼ਤਰ ਹੈ, ਹਰਿੰਦਰਾ ਨਗਰ ਲੋਕੇਸ਼ਨ ਹੈ ਇਸ ਸਕੂਲ ਦੀ, ਤੇ ਉੱਥੇ ਇਹ ਪਹੁੰਚਾ ਦੇਣ। ਉਹ ਭਾਵੇਂ ਕੋਈ ਸੰਸਥਾ ਦੀ ਹੋਵੇ, ਭਾਵੇਂ ਕਿਸੇ ਨਿੱਜੀ ਵਿਅਕਤੀ ਵੱਲੋਂ ਕੀਤੀ, ਉਹ ਆਪਦਾ ਪੂਰਾ ਨਾਲ ਬਾਇਓ ਡਾਟਾ, ਆਪਦੀਆਂ ਪ੍ਰਾਪਤੀਆਂ, ਜੋ ਉਹਨੇ ਸੇਵਾ ਕੀਤੀ ਹੈ ਸਮਾਜ ਦੀ, ਤੇ ਨਾਲ ਕੋਈ ਦੋ ਬੰਦਿਆਂ ਤੋਂ ਉਹਦੀ ਰਿਕਮੈਂਡੇਸ਼ਨ ਹੋਈ ਹੋਵੇ।
ਸਰ, ਇਹ ਜਿਹੜੇ ਦੋ ਅਵਾਰਡਾਂ ਲਈ ਆਪਾਂ ਚੋਣ ਕੀਤੀ ਜਾਣੀ ਹੈ, ਉਹਦਾ ਪ੍ਰੋਸੈਸ ਕੀ ਹੋਏਗਾ? ਕਿੱਦਾਂ ਇਹ ਚੋਣ ਕੀਤੀ?
ਪ੍ਰੋਸੈਸ ਤਾਂ ਕੀ ਹੈ, ਅਸੀਂ ਤਾਂ ਜਮਾਂ ਬਹੁਤ ਹੀ ਬਰੀਕੀ ਨਾਲ ਇਹ ਵੇਖੇ, ਜਾਣੇ ਅਣਜਾਣੇ 'ਚ ਕੋਈ ਗਲਤੀ ਰਹਿ ਸਕਦੀ ਹੈ, ਪਰ ਅਸੀਂ ਹਰ ਤਰੀਕੇ ਦੀ ਸਾਡੀ ਕਮੇਟੀ ਬਹਿੰਦੀ ਹੈ, ਛਾਣਬੀਣ ਕਰਕੇ ਪਹਿਲਾਂ ਸ਼ਾਰਟ ਲਿਸਟ ਕਰਦੇ ਹਾਂ, ਫਿਰ ਉਹਨੂੰ ਫਾਈਨਲ ਕਰਦੇ ਹਾਂ। ਜਿੱਥੋਂ ਜਿੱਥੋਂ ਸਾਨੂੰ ਸੋਰਸ ਮਿਲਦਾ, ਉਸ ਬੰਦੇ ਬਾਰੇ, ਉਸ ਸੰਸਥਾ ਬਾਰੇ ਅਸੀਂ ਆਪਦਾ ਪਤਾ ਕਰਦੇ ਹਾਂ।
ਸਰ, ਇਹ ਜ਼ਰੂਰੀ ਹੈ ਕਿ ਪੰਜਾਬ ਤੋਂ ਹੀ ਚੁਣੇ ਜਾਣ?
ਹਾਂ, ਪੰਜਾਬ ਦੀ ਜੁਰਿਡਿਕਸ਼ਨ ਹੈ, ਫਿਰ ਬਹੁਤ ਵੱਡਾ ਹੋ ਜਾਂਦਾ। ਇੱਥੋਂ ਤੱਕ ਕਿ ਪੰਜਾਬ, ਪੰਜਾਬੀਅਤ, ਬਾਬਾ ਫਰੀਦ ਪੰਜਾਬੀ ਬੋਲੀ ਦੇ ਬਾਬਾ ਫਰੀਦ ਜੀ ਮੋਢੀ ਸੀਗੇ, ਸੂਫੀ ਫਕੀਰ ਸੀਗੇ।
ਸਰ, ਜਿਸ ਤਰ੍ਹਾਂ 19 ਤਰੀਕ ਨੂੰ ਤੁਸੀਂ ਕਹਿ ਰਹੇ ਹੋ ਕਿ ਮੇਲੇ ਦਾ ਆਗਾਜ਼ ਹੋਣਾ ਹੈ।
ਹਾਂ।
19 ਤਰੀਕ ਨੂੰ ਕਿਸ ਤਰੀਕੇ ਦੇ ਨਾਲ ਇਹ ਆਗਾਜ਼ ਜਿਹੜਾ ਹੋਏਗਾ?
19 ਤਰੀਕ ਨੂੰ ਉੱਥੇ ਸੁਬਾਹ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਤੇ ਉਸ ਤੋਂ ਬਾਅਦ ਅਰਦਾਸ ਹੁੰਦੀ ਹੈ ਤੇ ਅਰਦਾਸ ਤੋਂ ਬਾਅਦ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਤੇ ਉਹਨਾਂ ਵੱਲੋਂ ਰਸਮੀ ਉੱਥੇ ਸ਼ੁਰੂਆਤ ਦੇ ਸ਼ਬਦ ਕਹੇ ਜਾਂਦੇ ਆ।
ਧਾਰਮਿਕ ਸਮਾਗਮ ਵੀ ਇਸ ਤੋਂ ਇਲਾਵਾ ਜਾਂ ਧਾਰਮਿਕ ਦੀਵਾਨ ਵੀ ਸਜਾਏ ਜਾਂਦੇ ਨੇ?
ਹਾਂ, ਨਹੀਂ, ਧਾਰਮਿਕ ਦੀਵਾਨ ਦੀ ਰੂਪਰੇਖਾ ਅੱਡ ਆ, ਉਹ ਕੀਰਤਨ ਅਸੀਂ ਪੋਸਟਰ ਲੱਗ ਜਾਣਗੇ। ਬਹੁਤ ਸਾਰੇ ਅਸੀਂ ਨਾਮੀ ਰਾਗੀ ਜਥੇ ਤੇ ਕਥਾਵਾਚਕ ਕੀਤੇ ਆ, ਉਹ ਟਿੱਲਾ ਸਾਹਿਬ ਵੀ ਆਪਦੇ ਪ੍ਰੋਗਰਾਮ ਦੇਣਗੇ ਤੇ ਗੁਰਦੁਆਰਾ ਗੋਦੜੀ ਸਾਹਿਬ ਵੀ ਦੇਣਗੇ।
ਸਰ, ਗੁਰਦੁਆਰਾ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ? ਕਿਉਂਕਿ ਕਾਫੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਲੱਖਾਂ ਦੀ ਗਿਣਤੀ ਵਿੱਚ ਬਾਬਾ ਜੀ ਦੇ ਸ਼ਰਧਾਲੂ ਆਉਂਦੇ ਨੇ।
ਹਾਂ।
ਉਹਨਾਂ ਦੀ ਵਿਵਸਥਾ ਕਿਵੇਂ ਕੀਤੀ ਜਾਂਦੀ ਹੈ? ਕੋਈ ਉਹਨਾਂ ਦੇ ਰਹਿਣ ਸਹਿਣ ਜਾਂ ਲੰਗਰ ਦੀ ਵਿਵਸਥਾ ਜਾਂ ਕੋਈ ਹੋਰ?
ਨਹੀਂ, ਵੇਖੋ, ਜਿਹੜਾ ਲੰਗਰ ਦੀ ਵਿਵਸਥਾ ਜਾਂ ਜੋ ਬਾਕੀ ਸਾਰੇ ਪ੍ਰਬੰਧ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦੁੱਖ ਤਕਲੀਫ ਨਾ ਹੋਵੇ ਤੇ ਸਾਡੇ ਨਾਲ ਬਹੁਤ ਸਾਰੇ ਲੋਕ ਇਸ ਇਲਾਕੇ ਦੇ ਜਿਹੜੇ ਚੰਗੇ ਬੰਦੇ ਆ, ਸਮਾਜ ਸੇਵੀ ਸੰਸਥਾਵਾਂ, ਉਹ ਜੁੜੇ ਆ। ਤੇ ਅਸੀਂ ਹੁਣੇ ਹੀ ਇੱਕ ਮੀਟਿੰਗ ਪਰਸੋਂ ਕਰਕੇ ਹਟੇ ਹਾਂ ਗੁਰਦੁਆਰਾ ਗੋਦੜੀ ਸਾਹਿਬ, ਤੇ ਕਮੇਟੀਆਂ ਬਣਾਤੀਆਂ। ਲੰਗਰ ਕਮੇਟੀ ਅੱਡ ਹੁੰਦੀ ਹੈ, ਰਿਸੈਪਸ਼ਨ ਕਮੇਟੀ ਅੱਡ ਹੁੰਦੀ ਹੈ, ਫਾਈਨਾਂਸ ਕਮੇਟੀ ਅੱਡ ਹੁੰਦੀ ਹੈ। ਤੇ ਜਿਹੜੇ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਆ ਲੋਕ, ਉਹ ਨਾਰਮਲੀ ਇੱਥੇ ਉਹਨਾਂ ਦਾ ਸਭ ਦਾ ਠਹਿਰਾਅ ਦਾ ਤਾਂ ਕੋਈ ਆਪਦਾ ਆਪਦਾ ਇੰਤਜ਼ਾਮ ਹੀ ਹੁੰਦੇ। ਬਾਬਾ ਫਰੀਦ ਜੀ ਦੀ ਨਾਮ ਲੇਵਾ ਸੰਗਤ ਤੇ ਇਕੱਠ ਬਹੁਤ ਵੱਡਾ ਹੁੰਦਾ। ਇੱਕ ਤਾਂ ਲੋਕੀ ਇਹ ਧਿਆਨ ਰੱਖਣ ਕਿ ਜਿਹੜੀ ਵੇਸਟੇਜ ਹੁੰਦੀ ਹੈ ਨਾ ਖਾਣ ਪੀਣ ਦੀ, ਬਹੁਤ ਭਾਂਤ ਭਾਂਤ ਦੇ ਲੰਗਰ ਹੁੰਦੇ ਆ। ਇਹ ਵਾਹਦ ਮੇਲਾ ਹੈ ਜਿੱਥੇ ਸ਼ਾਇਦ ਹੀ ਕੋਈ ਪਦਾਰਥ ਇਹੋ ਜਿਹੀ ਹੋਵੇ ਜਿਹੜਾ ਬੰਦਾ ਸ਼ਾਇਦ ਕਈ ਵਾਰੀ ਬੰਦਾ ਘਰੇ ਵੀ ਨਹੀਂ ਆਮ ਬੰਦਾ ਬਣਾ ਕੇ ਖਾ ਸਕਦਾ, ਉਹਨਾਂ ਚੀਜ਼ਾਂ ਦੇ ਵੀ ਲੰਗਰ ਲੱਗਦੇ ਆ। ਤੇ ਉਹ ਲੰਗਰ ਬੜੇ ਭਾਂਤ ਭਾਂਤ ਦੇ ਪਿੰਡਾਂ ਚੋਂ ਲੋਕੀ ਲਿਆਉਂਦੇ ਆ, ਪਿੰਡਾਂ ਦੀਆਂ ਜਿਹੜੀਆਂ ਯੂਥ ਕਲੱਬ ਉਹ ਆ ਕੇ ਲੰਗਰ ਲਾਉਂਦੀਆਂ। ਤੇ ਇਹਦੇ ਵਾਸਤੇ ਉਹਦੇ ਨਾਲ ਵੇਸਟੇਜ ਬਹੁਤ ਹੋ ਜਾਂਦੀ ਹੈ। ਜਿਵੇਂ ਫਰੂਟ ਦੇ ਵੀ ਲੰਗਰ ਲੱਗਦੇ ਆ, ਕੇਲਿਆਂ ਦੇ ਛਿਲਕੇ ਹੁੰਦੇ ਆ। ਸਾਰੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਜ਼ਰੂਰ ਜਿੱਥੇ ਕੋਈ ਉਹ ਜਿਹੜੇ ਆਪਣੇ ਡਸਟਬਿਨ ਜਾਂ ਜੋ ਵੀ ਕਿਤੇ ਹੁੰਦੇ ਆ, ਉਹਨਾਂ ਨੂੰ ਸੜਕਾਂ ਤੇ ਜਾਂ ਇੱਦਾਂ ਨਾ ਸਿੱਟਣ, ਜਿੱਥੇ ਪ੍ਰੋਪਰ ਜਗ੍ਹਾ ਉਹਨਾਂ ਨੂੰ ਉੱਥੇ ਸਿੱਟਣ। ਦੂਜੀ ਗੱਲ, ਸੰਗਤਾਂ ਨੂੰ ਬੇਨਤੀ ਹੈ ਕਿ ਇਸ ਮੇਲੇ 'ਚ, ਕਿਉਂਕਿ ਵੱਡੇ ਇਕੱਠਾਂ 'ਚ ਉਹ ਦੂਜੇ ਮਾੜੇ ਅਨਸਰ ਵੀ ਹੁੰਦੇ ਆ, ਤੇ ਉਹ ਜਿਹੜੀਆਂ ਬਹੁਤ ਸਾਰੀਆਂ ਕੀਮਤੀ ਚੀਜ਼ਾਂ, ਜੇਵਰ ਹੈ ਜਾਂ ਕੋਈ ਨਗਦ ਮਨੀ ਹੈ ਜਾਂ ਕੋਈ ਚੰਗੇ ਮਹਿੰਗੇ ਮੋਬਾਈਲ ਹੈ, ਇਹ ਚੀਜ਼ਾਂ ਨਾ ਲੈ ਕੇ ਆਉਣ, ਤੇ ਅੱਜ ਜੇ ਲੈ ਕੇ ਆਉਣ ਤਾਂ ਭਾਈ ਆਪਦਾ ਪੂਰਾ ਧਿਆਨ ਰੱਖਣ ਦੀ ਉਹਨਾਂ ਦੀ ਜ਼ਿੰਮੇਵਾਰੀ ਹੈ।
21ਵੀਂ ਸਦੀ, 12ਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ, ਜੋ ਕਿ 23 ਸਿਤੰਬਰ ਨੂੰ ਆਗਮਨ ਜਿਹੜਾ ਹੋਇਆ ਸੀਗਾ 12ਵੀਂ ਸਦੀ 'ਚ, ਤੇ 21ਵੀਂ ਸਦੀ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ, ਜਿਹੜੇ ਸਾਡੇ ਚੇਅਰਮੈਨ ਸੀ, ਉਹਨਾਂ ਨੇ ਇਹ ਸ਼ੁਰੂਆਤ, ਉਹਨਾਂ ਦੀ ਯਾਦ ਵਿੱਚ ਇਹ ਆਗਮਨ ਪੁਰਬ ਮਨਾਉਣਾ ਸ਼ੁਰੂ ਕੀਤਾ। ਐਤਕੀਂ ਸਾਡਾ 56ਵਾਂ ਇਹ ਸਮਾਗਮ ਹੋਣ ਜਾ ਰਿਹਾ ਤੇ ਅਸੀਂ ਸ਼ਰਧਾ ਅਤੇ ਸ਼ਰਧਾ ਪੂਰਵਕ ਸ਼ਹਿਰ ਦੀ ਸਹਿਯੋਗ ਦਾ, ਸੰਗਤਾਂ ਦੇ ਸਹਿਯੋਗ ਨਾਲ ਮਨਾਉਣ ਜਾ ਰਹੇ ਹਾਂ। ਇਹ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਮਨਾਇਆ ਜਾਏਗਾ, ਜਿਸ ਦੇ ਵਿੱਚ ਕਥਾਵਾਚਕ ਅਤੇ ਕੀਰਤਨੀਏ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। 19, 20 ਨੂੰ ਦਾ ਟਿੱਲਾ ਬਾਬਾ ਫਰੀਦ ਹੋਏਗਾ ਪ੍ਰੋਗਰਾਮ। 21 ਨੂੰ ਸ਼੍ਰੀ ਅਖੰਡ ਪਾਠ ਸਾਹਿਬ ਉੱਥੇ ਆਰੰਭ ਹੋਣਗੇ ਟਿੱਲਾ ਬਾਬਾ ਫਰੀਦ ਸਾਹਿਬ ਵਿਖੇ ਤੇ 21 ਰਾਤ ਨੂੰ ਕਥਾ ਦਰਬਾਰ ਹੋਏਗਾ ਗੁਰਦੁਆਰਾ ਗੋਦੜੀ ਸਾਹਿਬ। 22 ਨੂੰ ਵੀ ਕੀਰਤਨ ਅਤੇ ਕਥਾ ਕੀਰਤਨ ਦਰਬਾਰ ਹੋਏਗਾ, ਮਹਾਨ ਕੀਰਤਨ ਦਰਬਾਰ ਹੋਏਗਾ। 23 ਤਰੀਕ ਨੂੰ ਸਵੇਰੇ 9 ਵਜੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਏਗਾ, ਜਿਹੜਾ ਕਿ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਗੋਦੜੀ ਸਾਹਿਬ ਵਿਖੇ 1 ਵਜੇ ਪਹੁੰਚੇਗਾ। ਪੰਜ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਚੱਲੇਗਾ। ਤੇ ਇਸ ਜਿਹੜਾ 23 ਤਰੀਕ ਨੂੰ ਇੱਕ ਦੋ ਅਵਾਰਡ ਦਿੱਤੇ ਜਾਣੇ ਹਨ, ਇੱਕ ਇਮਾਨਦਾਰੀ ਅਵਾਰਡ, ਇੱਕ ਯਾਨੀ ਕਿ ਸਮਾਜ ਸੇਵੀ ਅਵਾਰਡ ਤੇ ਇੱਕ ਸਰਦਾਰ ਇੰਦਰਜੀਤ ਖਾਲਸਾ ਦੀ ਯਾਦ, ਜਿਹੜਾ ਕਿ ਪਿਛਲੇ ਸਾਲ ਸ਼ੁਰੂ ਕੀਤਾ ਗਿਆ, ਉਹ ਦਿੱਤਾ ਜਾਏਗਾ। ਇਹ ਅਵਾਰਡ ਦੇਣ ਵਾਸਤੇ ਅਸੀਂ ਕੱਲ੍ਹ ਐਪਲੀਕੇਸ਼ਨਾਂ ਅਖਬਾਰ ਮੰਗ ਲਈਆਂ ਦੀਆਂ। ਸਾਰੇ ਪੰਜਾਬ ਦੇ ਵਿੱਚੋਂ ਜਿਹੜਾ ਮਰਜ਼ੀ ਜਿਹੜਾ ਕਿ ਕਰਦੇ ਹਨ, ਉਹ ਆ ਸਕਦੇ ਹਨ, ਅਪਲਾਈ ਕਰ ਸਕਦੇ ਹਨ। ਇਹ 10 ਸਤੰਬਰ ਤੱਕ ਇਹ ਜਿਹੜੀ ਕਿ ਬਾਬਾ ਫਰੀਦ ਪਬਲਿਕ ਸਕੂਲ ਦੇ ਵਿੱਚ ਜਿਹੜਾ ਆਫਿਸ ਹੈਗਾ, ਉਹਦੇ ਵਿੱਚ ਪਹੁੰਚਾਇਆ ਜਾਣ। ਉਸ ਤੋਂ ਬਾਅਦ ਅਸੀਂ ਅੱਛੇ ਤਰੀਕੇ ਨਾਲ ਇਹਨੂੰ ਸਾਰਾ ਘੋਖ ਕੇ ਤੇ ਉਹ ਅਵਾਰਡ ਡਿਕਲੇਅਰ ਕੀਤਾ ਜਾਏਗਾ।